ਲੋਕ ਆਪਣਾ ਪੰਜਾਬ ਛੱਡ ਕੇ ਬਾਹਰ ਜਾਈ ਜਾਂਦੇ ਆ, ਠੀਕ ਹੈ ਜੀ। ਠੀਕ ਹੈ, ਤਰੱਕੀ ਕਰਨੀ ਕੋਈ ਮਾੜੀ ਗੱਲ ਨਹੀਂ ਹੈ, ਤਰੱਕੀ ਕਰੋ, ਜੀ ਸਦਕੇ ਕਰੋ, ਪਰ ਆਪਣੇ ਦੇਸ਼ ਦੇ ਵਿੱਚ ਰਹਿ ਕੇ ਵੀ ਕੀਤੀ ਜਾ ਸਕਦੀ ਆ। ਅੰਗਰੇਜ਼ਾਂ ਦੀ ਇੱਕ ਟ੍ਰਿਕ ਲੱਗੀ ਹੋਈ ਹੈ ਇਹ, ਜਿੱਥੋਂ ਤੱਕ ਮੈਂ ਸੋਚਦਾ ਕਿ ਪਹਿਲਾਂ ਇੱਕ ਆਪਣੇ ਜੋ ਕਾਬਿਲ ਸਟੂਡੈਂਟ ਆ, ਦੇਖੋ ਹਰੇਕ ਤੋਂ ਤਾਂ ਬਾਹਰ ਜਾਇਆ ਨਹੀਂ ਜਾਂਦਾ, ਜੋ ਕਾਬਿਲ ਆ, ਕੁਛ ਪੜ੍ਹਦਾ ਜਾਂ ਕੁਛ, ਉਹੀ ਜਾਊਗਾ। ਪਹਿਲਾਂ ਕਾਬਿਲ ਸਟੂਡੈਂਟ ਨੂੰ ਬੁਲਾਉਂਦੇ ਆ, ਉਦੋਂ ਬਾਅਦ ਉਹਨੂੰ ਸਕਿੱਲ ਦੇ ਕੇ ਉਹਨੂੰ ਕੰਮ ਕਰਨ ਲਾ ਲੈਂਦੇ ਆ, ਫਿਰ ਉਹਦੀ ਫੈਮਿਲੀ ਨੂੰ ਵੀ ਬੁਲਾ ਲੈਂਦੇ ਆ, ਤਾਂ ਕਿ ਇੱਧਰੋਂ ਪੈਸਾ ਭੇਜਣ ਜੋਗਾ ਨਾ ਰਵੇ, ਉਹ ਉੱਧਰਲੀ ਕਰੰਸੀ ਕਮਾਵੇ ਅਤੇ ਉੱਧਰ ਹੀ ਵਰਤੇ। ਤੁਸੀਂ ਦੇਖੋ, ਜਦੋਂ ਸਾਰੀਆਂ ਫੈਮਿਲੀ ਉਹਨਾਂ ਦੀ, ਸਾਰੇ ਪਰਿਵਾਰ ਚਲਾ ਜਾਂਦਾ, ਤਾਂ ਉੱਧਰੋਂ ਇੱਧਰ ਪੈਸਾ ਨਹੀਂ ਆਉਂਦਾ, ਫਿਰ ਉੱਧਰ ਪੈਸਾ ਉੱਧਰ ਹੀ ਰਹਿੰਦਾ ਅਤੇ ਆਪਣੇ ਬੰਦੇ ਵੀ ਉੱਧਰ ਜਾਈ ਜਾਂਦੇ ਆ। ਤਾਂ ਇਹਦੇ ਨਾਲ ਕੀ ਆ, ਆਪਣਾ ਕਲਚਰ ਖਤਮ ਹੋਈ ਜਾਂਦਾ। ਤਾਂ ਇਸ ਚੀਜ਼ ਨੂੰ ਇੱਕ ਯੂਥ ਨੂੰ ਮੈਸੇਜ ਆ ਵੀ ਇੱਥੇ ਹੀ ਬਹੁਤ ਕੁਝ ਹੋ ਸਕਦਾ, ਇੱਥੇ ਆਪਣਾ ਪੰਜਾਬ ਖਰਾਬ ਕਰਨ ਦੀ ਬਜਾਏ ਆਪਾਂ ਬਣਾ ਵੀ ਸਕਦੇ ਹਾਂ ਬਹੁਤ ਕੁਛ। ਆਪਣੇ ਲੋਕ ਆਪਣਾ ਪੰਜਾਬ ਛੱਡ ਕੇ ਬਾਹਰ ਜਾਈ ਜਾਂਦੇ ਆ, ਠੀਕ ਹੈ ਜੀ। ਠੀਕ ਹੈ, ਤਰੱਕੀ ਕਰਨੀ ਕੋਈ ਮਾੜੀ ਗੱਲ ਨਹੀਂ ਹੈ, ਤਰੱਕੀ ਕਰੋ, ਜੀ ਸਦਕੇ ਕਰੋ, ਪਰ ਆਪਣੇ ਦੇਸ਼ ਦੇ ਵਿੱਚ ਰਹਿ ਕੇ ਵੀ ਕੀਤੀ ਜਾ ਸਕਦੀ ਆ। ਅੰਗਰੇਜ਼ਾਂ ਦੀ ਇੱਕ ਟ੍ਰਿਕ ਲੱਗੀ ਹੋਈ ਹੈ ਇਹ, ਜਿੱਥੋਂ ਤੱਕ ਮੈਂ ਸੋਚਦਾ ਕਿ ਪਹਿਲਾਂ ਇੱਕ ਆਪਣੇ ਜੋ ਕਾਬਿਲ ਸਟੂਡੈਂਟ ਆ, ਦੇਖੋ ਹਰੇਕ ਤੋਂ ਤਾਂ ਬਾਹਰ ਜਾਇਆ ਨਹੀਂ ਜਾਂਦਾ, ਜੋ ਕਾਬਿਲ ਆ, ਕੁਛ ਪੜ੍ਹਦਾ ਜਾਂ ਕੁਛ, ਉਹੀ ਜਾਊਗਾ। ਪਹਿਲਾਂ ਕਾਬਿਲ ਸਟੂਡੈਂਟ ਨੂੰ ਬੁਲਾਉਂਦੇ ਆ, ਉਦੋਂ ਬਾਅਦ ਉਹਨੂੰ ਸਕਿੱਲ ਦੇ ਕੇ ਉਹਨੂੰ ਕੰਮ ਕਰਨ ਲਾ ਲੈਂਦੇ ਆ, ਫਿਰ ਉਹਦੀ ਫੈਮਿਲੀ ਨੂੰ ਵੀ ਬੁਲਾ ਲੈਂਦੇ ਆ, ਤਾਂ ਕਿ ਇੱਧਰੋਂ ਪੈਸਾ ਭੇਜਣ ਜੋਗਾ ਨਾ ਰਵੇ, ਉਹ ਉੱਧਰਲੀ ਕਰੰਸੀ ਕਮਾਵੇ ਅਤੇ ਉੱਧਰ ਹੀ ਵਰਤੇ। ਤੁਸੀਂ ਦੇਖੋ, ਜਦੋਂ ਸਾਰੀਆਂ ਫੈਮਿਲੀ ਉਹਨਾਂ ਦੀ, ਸਾਰੇ ਪਰਿਵਾਰ ਚਲਾ ਜਾਂਦਾ, ਤਾਂ ਉੱਧਰੋਂ ਇੱਧਰ ਪੈਸਾ ਨਹੀਂ ਆਉਂਦਾ, ਫਿਰ ਉੱਧਰ ਪੈਸਾ ਉੱਧਰ ਹੀ ਰਹਿੰਦਾ ਅਤੇ ਆਪਣੇ ਬੰਦੇ ਵੀ ਉੱਧਰ ਜਾਈ ਜਾਂਦੇ ਆ। ਤਾਂ ਇਹਦੇ ਨਾਲ ਕੀ ਆ, ਆਪਣਾ ਕਲਚਰ ਖਤਮ ਹੋਈ ਜਾਂਦਾ। ਤਾਂ ਇਸ ਚੀਜ਼ ਨੂੰ ਇੱਕ ਯੂਥ ਨੂੰ ਮੈਸੇਜ ਆ ਵੀ ਇੱਥੇ ਹੀ ਬਹੁਤ ਕੁਝ ਹੋ ਸਕਦਾ, ਇੱਥੇ ਆਪਣਾ ਪੰਜਾਬ ਖਰਾਬ ਕਰਨ ਦੀ ਬਜਾਏ ਆਪਾਂ ਬਣਾ ਵੀ ਸਕਦੇ ਹਾਂ ਬਹੁਤ ਕੁਛ। ਆਪਣੇ ਲੋਕ ਆਪਣਾ ਪੰਜਾਬ ਛੱਡ ਕੇ ਬਾਹਰ ਜਾਈ ਜਾਂਦੇ ਆ, ਠੀਕ ਹੈ ਜੀ। ਠੀਕ ਹੈ, ਤਰੱਕੀ ਕਰਨੀ ਕੋਈ ਮਾੜੀ ਗੱਲ ਨਹੀਂ ਹੈ, ਤਰੱਕੀ ਕਰੋ, ਜੀ ਸਦਕੇ ਕਰੋ, ਪਰ ਆਪਣੇ ਦੇਸ਼ ਦੇ ਵਿੱਚ ਰਹਿ ਕੇ ਵੀ ਕੀਤੀ ਜਾ ਸਕਦੀ ਆ। ਅੰਗਰੇਜ਼ਾਂ ਦੀ ਇੱਕ ਟ੍ਰਿਕ ਲੱਗੀ ਹੋਈ ਹੈ ਇਹ, ਜਿੱਥੋਂ ਤੱਕ ਮੈਂ ਸੋਚਦਾ ਕਿ ਪਹਿਲਾਂ ਇੱਕ ਆਪਣੇ ਜੋ ਕਾਬਿਲ ਸਟੂਡੈਂਟ ਆ, ਦੇਖੋ ਹਰੇਕ ਤੋਂ ਤਾਂ ਬਾਹਰ ਜਾਇਆ ਨਹੀਂ ਜਾਂਦਾ, ਜੋ ਕਾਬਿਲ ਆ, ਕੁਛ ਪੜ੍ਹਦਾ ਜਾਂ ਕੁਛ, ਉਹੀ ਜਾਊਗਾ। ਪਹਿਲਾਂ ਕਾਬਿਲ ਸਟੂਡੈਂਟ ਨੂੰ ਬੁਲਾਉਂਦੇ ਆ, ਉਦੋਂ ਬਾਅਦ ਉਹਨੂੰ ਸਕਿੱਲ ਦੇ ਕੇ ਉਹਨੂੰ ਕੰਮ ਕਰਨ ਲਾ ਲੈਂਦੇ ਆ, ਫਿਰ ਉਹਦੀ ਫੈਮਿਲੀ ਨੂੰ ਵੀ ਬੁਲਾ ਲੈਂਦੇ ਆ, ਤਾਂ ਕਿ ਇੱਧਰੋਂ ਪੈਸਾ ਭੇਜਣ ਜੋਗਾ ਨਾ ਰਵੇ, ਉਹ ਉੱਧਰਲੀ ਕਰੰਸੀ ਕਮਾਵੇ ਅਤੇ ਉੱਧਰ ਹੀ ਵਰਤੇ। ਤੁਸੀਂ ਦੇਖੋ, ਜਦੋਂ ਸਾਰੀਆਂ ਫੈਮਿਲੀ ਉਹਨਾਂ ਦੀ, ਸਾਰੇ ਪਰਿਵਾਰ ਚਲਾ ਜਾਂਦਾ, ਤਾਂ ਉੱਧਰੋਂ ਇੱਧਰ ਪੈਸਾ ਨਹੀਂ ਆਉਂਦਾ, ਫਿਰ ਉੱਧਰ ਪੈਸਾ ਉੱਧਰ ਹੀ ਰਹਿੰਦਾ ਅਤੇ ਆਪਣੇ ਬੰਦੇ ਵੀ ਉੱਧਰ ਜਾਈ ਜਾਂਦੇ ਆ। ਤਾਂ ਇਹਦੇ ਨਾਲ ਕੀ ਆ, ਆਪਣਾ ਕਲਚਰ ਖਤਮ ਹੋਈ ਜਾਂਦਾ। ਤਾਂ ਇਸ ਚੀਜ਼ ਨੂੰ ਇੱਕ ਯੂਥ ਨੂੰ ਮੈਸੇਜ ਆ ਵੀ ਇੱਥੇ ਹੀ ਬਹੁਤ ਕੁਝ ਹੋ ਸਕਦਾ, ਇੱਥੇ ਆਪਣਾ ਪੰਜਾਬ ਖਰਾਬ ਕਰਨ ਦੀ ਬਜਾਏ ਆਪਾਂ ਬਣਾ ਵੀ ਸਕਦੇ ਹਾਂ ਬਹੁਤ।
ਸਤਿ ਸ਼੍ਰੀ ਅਕਾਲ। ਪਲੀਜ਼ ਸਾਡੇ ਚੈਨਲ ਸਾਂਝਾ ਪੰਜਾਬ ਨੂੰ ਲਾਈਕ ਤੇ ਸਬਸਕ੍ਰਾਈਬ ਕਰੋ YouTube ਤੇ।